ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਉਣਾਨਵੇਂ ਜਨਮ ਦਿਨ ਮੌਕੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਪੰਜਾਬ ਵੱਲੋਂ ਹਲਕਾ ਬੰਗਾ ਦੇ ਪਿੰਡ ਮੂਸਾਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪਹਿਲੇ, ਦੂਜੇ ਅਤੇ ਤੀਜੇ ਨੰਬਰ ਤੇ ਰਹਿਣ ਵਾਲੇ ਹੋਣਹਾਰ ਬੱਚਿਆਂ ਨੂੰ ਬੈਗ, ਕਾਪੀਆਂ ਅਤੇ ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਸਿਵਲ ਸਰਜਨ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਦਵਿੰਦਰ ਢਾਂਡਾ ਅਤੇ ਸੁਸਾਇਟੀ ਦੇ ਪ੍ਰਧਾਨ ਨਿੱਕੂ ਰਾਮ ਜਨਾਗਲ ਨੇ ਕਿਹਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਨੌਕਰੀ ਛੱਡ ਸਾਰਾ ਜੀਵਨ ਆਪਣੇ ਸਮਾਜ ਦੇ ਲੇਖੇ ਲਾ ਦਿੱਤਾ। ਉਹਨਾਂ ਬੱਚਿਆਂ ਨੂੰ ਆਪਣੇ ਰਹਿਬਰਾਂ ਦੇ ਦੱਸੇ ਮਾਰਗ ਤੇ ਚੱਲਣ ਲਈ ਵੀ ਪ੍ਰੇਰਿਤ ਕੀਤਾ।
ਕਾਂਸ਼ੀ ਰਾਮ ਜੀ ਦੇ ਜਨਮ ਉਤਸਵ ਤੇ ਆਏ ਹੋਏ ਭਰਾਓ, ਭੈਣੋ ਤੇ ਬੱਚਿਓ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਆਖਦਾ ਹਾਂ। ਜਿੱਦਾਂ ਬੁਲਾਰੇ ਨੇ ਦੱਸਿਆ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਨੂੰ ਅੱਗੇ ਵਧਾਉਣ ਲਈ ਇਸ ਪਿੰਡ ਦੇ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਦੋ ਹਜ਼ਾਰ ਸੱਤ ਦੇ ਵਿੱਚ ਜਨਮ ਦਿਨ ਮਨਾਇਆ, ਉਹ ਬਹੁਜਨ ਸਮਾਜ ਪਾਰਟੀ ਨੇ ਲਖਨਊ ਦੇ ਵਿੱਚ ਮਨਾਇਆ ਔਰ ਕਿਤੇ ਨਹੀਂ ਮਨਾਇਆ ਹੈਗਾ। ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਨਵਾਂ ਸ਼ਹਿਰ ਦੇ ਵਿੱਚ ਜਦੋਂ ਪਹਿਲੀ ਵਾਰੀ ਮਨਾਇਆ ਤੇ ਲਗਭਗ ਉਸ ਵੇਲੇ ਉਹਨਾਂ ਦੇ ਜਨਮ ਦਿਨ ਤੇ ਅਸੀਂ ਮੈਡੀਕਲ ਕੈਂਪ ਲਾਇਆ ਸੀਗਾ ਗੁਰੂ ਰਵਿਦਾਸ ਮੰਦਿਰ ਦੇ ਵਿੱਚ। ਉਹ ਲਗਭਗ ਪੰਜਾਹ ਸਾਥੀਆਂ ਦੇ ਜਿਹੜੇ ਲੈਂਜ ਪਾਏ ਸੀਗੇ ਔਰ ਦੋ ਹਜ਼ਾਰ ਮਰੀਜ਼ ਦਾ ਜਿਹੜਾ ਚੈੱਕਅਪ ਹੋਇਆ ਸੀਗਾ ਔਰ ਉਹਨਾਂ ਦੀ ਸਾਰੀ ਜਿਹੜੀ ਦਵਾਈ ਦਾ ਖਰਚਾ ਸਾਡੇ ਕੋਲ ਮੰਚ ਤੇ ਬੈਠੇ ਆ ਡਾਕਟਰ ਕਮਲਜੀਤ ਜੀ ਐਮਸੀ ਸਾਹਿਬ, ਉਹਨਾਂ ਨੇ ਕੀਤਾ ਸੀਗਾ, ਕਿਉਂਕਿ ਬਹੁਤ ਪੁਰਾਣੇ ਜਿਹੜੇ ਸਾਥੀ ਆ ਸਾਹਿਬ ਜੀ ਦੇ ਨਾਲ। ਔਰ ਅਸੀਂ ਇਹ ਪਿੰਡ ਤਾਂ ਚੁਣਿਆ, ਜਿੱਦਾਂ ਮੈਡਮ ਜੀ ਨੇ ਦੱਸਿਆ ਹੀ ਆ, ਚੌਦਾਂ ਅਪ੍ਰੈਲ ਅਠਾਰਾਂ ਸੌ ਉੱਨੀ ਸੌ ਬਿਆਸੀ ਨੂੰ ਸਾਹਿਬ ਕਾਂਸ਼ੀ ਰਾਮ ਜੀ ਨੇ ਇੱਥੋਂ ਮੂਵਮੈਂਟ ਸ਼ੁਰੂ ਕੀਤੀ ਸੀ ਡੀਆਸਪੋਰ ਤੋਂ ਔਰ ਅੱਜ ਲਗਭਗ ਇਕਤਾਲੀ ਸਾਲ ਹੋ ਗਏ ਆ, ਕਿਉਂਕਿ ਕੋਈ ਕਿਸੇ ਨੂੰ ਪਤਾ ਨਹੀਂ। ਅਸੀਂ ਯਾਦ ਕਰਾਉਣ ਆਏ ਆ ਵੀ ਜਿਹੜਾ ਇਤਿਹਾਸਕ ਪਿੰਡ ਵਾ, ਇੱਥੇ ਦੇ ਸਾਥੀਆਂ ਨੇ ਅੱਜ ਜੇ ਜੰਮੂ ਤੋਂ ਲਾ ਕੇ ਕੰਨਿਆ ਕੁਮਾਰੀ ਤੱਕ ਸਾਹਿਬ ਕਾਂਸ਼ੀ ਰਾਮ ਜੀ ਦਾ ਨਾਮ ਆਂਦਾ ਆ, ਪਾਰਟੀ ਦਾ ਆਂਦਾ ਆ, ਉਹ ਸਾਰੇ ਦਾ ਸਾਰਾ ਜਿਹੜਾ ਸਿਹਰਾ ਆ ਉਹ ਪਿੰਡ ਮੂਸਾਪੁਰ ਨੂੰ ਜਾਂਦਾ ਆ। ਔਰ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਗੁਰਬਖਸ਼ ਮਹੇ ਜੀ ਬਹੁਤ ਹੀ ਵਧੀਆ ਸਾਥੀ ਆ। ਉਹ ਕਿਤੇ ਵੀ ਆਪਣੇ ਸਮਾਜ ਦੀ ਗੱਲ ਹੋਵੇ, ਕਿਤੇ ਵੀ ਕਿਸੇ ਤਰ੍ਹਾਂ ਦੀ ਵੀ ਗੱਲ ਹੋਵੇ, ਉਹ ਲੋਕਾਂ ਤੱਕ ਲੈ ਕੇ ਆਉਂਦੇ, ਉਹ ਵੀ ਪਹੁੰਚੇ ਆ ਮੇਰੇ ਨਾਲ ਆਏ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।